ਪਵਨ, ਕੱਲ ਨਾ ਆਹ ਦੇ ਕੇ ਗਏ ਸੀ।
ਹਾਂਜੀ, ਐਡਾ ਵੱਡਾ ਗਿਫਟ ਦੇ ਕੇ ਗਏ ਸੀਗੇ। ਸੰਧੂ ਸਾਹਿਬ, ਉਰੇ ਆਓ ਜਲਦੀ, ਖੁੱਲ ਗਏ ਗਿਫਟ। ਜੈਸ ਤੋਂ ਮਸਾਂ ਬਚਾ ਕੇ ਰੱਖਿਆ ਮੰਮੀ ਨੇ।
ਯਾਰ ਐਡਾ ਗਿਫਟ ਯਾਰ।
ਹਾਂਜੀ,
ਕੌਣ ਸੀ ਅੰਮੀ, ਕੌਣ ਆਏ ਸੀ ਭਾਈ?
ਦੋ ਪੱਗ ਵਾਲੇ ਸੀ ਬਾਬੂ ਕੱਲ।
ਅੱਛਾ ਦੋਸਤੋ, ਮਤਲਬ ਕਿ ਇੰਨਾ ਪਿਆਰ ਦੇਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।
ਤੇ ਇੰਨਾ ਸੋਹਣਾ ਗਿਫਟ ਦੇ ਗਏ।
ਕੱਲ ਅਸੀਂ ਘਰੇ ਨਹੀਂ ਸੀ, ਰਾਜਸਥਾਨ ਚ ਗਏ ਸੀ ਤੇ ਪਿੱਛੋਂ ਪਹੁੰਚਿਆ। ਬਹੁਤ ਮਤਲਬ ਕਿ ਵੱਡਾ ਗਿਫਟ ਦੇ ਵਿੱਚ ਦੇਖਦੇ ਹਾਂ ਆਪਾਂ ਇਹਦੇ ਕੀ ਆ, ਤੇ ਵੀਡੀਓ ਨੂੰ ਤੁਸੀਂ ਬਣੇ ਰਹੋ।
ਹਾਂਜੀ
ਤੇ ਬਾਕੀ ਦੋਸਤੋ, ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਇੰਨਾ ਪਿਆਰ ਕਰਦੇ ਹੋ, ਤੁਹਾਡੇ ਕਰਕੇ ਸਾਰਾ ਕੁਝ ਪੋਸੀਬਲ ਹੋ ਰਿਹਾ, ਜੋ ਵੀ ਕੁਝ ਹੋ ਰਿਹਾ ਇੱਕ ਬਾਬੇ ਨਾਨਕ ਦੀ ਕਿਰਪਾ ਨਾਲ।
ਹਾਂਜੀ
ਤੇ ਚੱਲ ਪਵਨ, ਆਪਾਂ ਆਪਦੇ ਦੋਸਤਾਂ ਨੂੰ ਦਿਖਾਈਏ ਵਿੱਚੋਂ ਕੀ ਨਿਕਲਦਾ। ਤੇ ਕੀ ਪਤਾ ਇਹਦੇ ਤੇ ਉਹ ਇੱਥੇ ਐਡਰੈਸ ਕਿੱਥੋਂ ਆਏ, ਕਿੱਥੋਂ ਸੀਗੇ?
ਹਾਂਜੀ। ਉਹ ਆਪ ਤਾਂ ਮੋਗੇ ਤੋਂ ਆਏ ਸੀ, ਪਰ ਉਹਨਾਂ ਦੇ ਰਿਸ਼ਤੇਦਾਰ ਨੇ ਗਾਂਹ ਬਾਹਰੋਂ ਭੇਜਿਆ ਹੋਇਆ ਗਿਫਟ ਕਹਿੰਦੇ ਸੀ।
ਠੀਕ, ਬਾਹਰੋਂ ਵੀ ਗਿਫਟ ਆਉਣ ਲੱਗ ਗਏ। ਚੱਲ ਜਲਦੀ ਜਲਦੀ ਓਪਨ ਕਰ
ਲਓ ਜੀ, ਬੈਠ ਗਏ ਚੌਂਕੜਾ ਮਾਰ ਕੇ।
ਲੈ ਪਵਨ ਖੋਲ ਲੈ, ਮੈਂ ਖੋਲਦਾ। ਲੈ ਪਵਨ ਖੋਲੀਏ।
ਚਲੋ ਚਲੋ।
ਦੋਸਤੋ, ਤੁਹਾਡਾ ਬਹੁਤ ਬਹੁਤ thanks, ਜਿਹੜੇ ਸਾਡੇ ਜਾਣ ਤੋਂ ਵੀ ਘਰੇ ਵੀ ਨਹੀਂ ਹੈਗੇ ਸੀ ਤਾਂ ਵੀ ਸਾਨੂੰ ਪਿੱਛੋਂ।
ਹਾਂਜੀ, ਤੇ ਬਹੁਤ ਹੀ ਮਤਲਬ ਕਿ ਸੈਡ ਫੀਲ ਕਰਦੇ ਆ ਵੀ ਉਹਨਾਂ ਨੂੰ ਅਸੀਂ ਮਿਲ ਨਹੀਂ ਸਕੇ ਹਨਾ, ਤੇ ਆਪਾਂ ਘਰੇ ਹੁੰਦੇ ਕਿਉਂਕਿ ਉਹ ਸਪੈਸ਼ਲ ਆਏ।
ਬਿਲਕੁਲ, ਪਤਾ ਨਹੀਂ ਕੀ ਨਿਕਲਦਾ ਵਿੱਚੋਂ ਪਵਨ।
ਤੇ ਕਹਿੰਦੇ ਸੀਗੇ ਵੀ ਅਸੀਂ ਤੁਹਾਡੀਆਂ ਜਦੋਂ ਦਾ ਤੁਸੀਂ ਵੀਡੀਓ ਬਣਾਉਣ ਲੱਗੇ ਆ ਉਦੋਂ ਦੀਆਂ ਵੀਡੀਓਜ਼ ਵੇਖਦੇ ਆ।
Thank you by, thank you. ਤੇ ਵਿੱਚੋਂ ਦੇਖਦੇ ਹਾਂ ਕੀ ਐਡਰੈਸ ਨਿਕਲਦਾ ਬਾਹਰੋਂ ਤਾਂ ਮਤਲਬ ਕਿ ਉਹਨਾਂ।
ਲਓ ਜੀ, ਬਾਹਰੋਂ ਤਾਂ ਉਹਨਾਂ ਨੇ ਆਦਾ ਪੰਜਾਬ ਦਾ ਦੱਸਿਆ ਨਾ, ਬਾਹਰਲਾ ਨਹੀਂ ਦੱਸਿਆ ਜੇ।
ਤੇ ਆਪਾਂ ਦੋਸਤੋ ਸੀਸੀਟੀਵੀ ਦੀ ਫੁਟੇਜ ਵੀ ਲਾਵਾਂਗੇ, ਜਿਹੜੇ ਬਾਈ ਆਏ ਸੀ ਉਹਨਾਂ ਦੀ ਗੱਡੀ ਗੁੱਡੀ ਦੀ ਸਾਰੀ ਆਈ ਹੋਈ ਆ, ਕਿਉਂਕਿ ਮੰਮੀ ਨਾਲ ਜ਼ਿਆਦੀਆਂ ਗੱਲਾਂ ਨਹੀਂ ਹੋਈਆਂ ਉਹਨਾਂ ਦੀਆਂ ਤੇ ਨਾ ਹੀ ਉਹਨਾਂ ਨੇ ਸਾਨੂੰ ਕੋਈ ਫੋਨ ਕੀਤਾ ਸੀਗਾ।
ਹਾਂਜੀ ਹਾਂਜੀ।
ਤੇ ਵਿੱਚੋਂ ਪਤਾ ਨਹੀਂ ਕੀ ਪਾਉਣ, ਡਰ ਜਿਹਾ ਹੀ ਲੱਗਦਾ ਨੇ ਕੱਢਣ ਲੱਗ।
ਕਿਹੜੇ ਪਾਸਿਓਂ ਖੋਲੀਏ?
ਐਂ ਖੁੱਲ ਗਿਆ। ਲੈ
ਲੈ, ਇਹ ਚ ਤਾਂ ਡੱਬਾ,
ਡੱਬੇ ਡੱਬੇ ਦੇ ਵਿੱਚ ਡੱਬਾ, ਡੱਬੇ 'ਚ ਡੱਬਾ।
ਡੱਬੇ ਦੇ ਵਿੱਚ ਡੱਬਾ।
ਦੋਸਤੋ, ਮੈਨੂੰ ਤਾਂ ਲੱਗਦਾ ਕੋਈ ਮਜ਼ਾਕ ਹੀ ਕਰ ਗਿਆ ਲੱਗਦਾ, ਤਾਂ ਹੀ ਨਹੀਂ ਨਾਂ ਲਿਖ ਕੇ ਲੈ ਕੇ ਗਿਆ ਪਵਨ ਉੱਤੇ।
ਠੀਕ ਹੈ ਜੀ। ਹੂੰ, ਦੇਖੋ ਨਾ, ਡੱਬੇ ਦੇ ਵਿੱਚ ਡੱਬਾ ਨਿਕਲ ਗਿਆ, ਫਿਰ ਤਾਂ ਮੈਨੂੰ ਵੀ ਐਂ ਜਿਹਾ ਲੱਗਣ ਲੱਗ ਗਿਆ ਨਾ, ਪਿੱਛੋਂ ਪੱਤੀ ਜਿਹੀ ਚ ਪੈ ਗਏ ਆ।
ਹੈਂ, ਤੈਨੂੰ ਵੀ ਐਂ ਲੱਗ ਮੈਨੂੰ ਮੈਨੂੰ ਤਾਂ ਮੈਨੂੰ ਤਾਂ ਲੱਗਦਾ ਕੋਈ ਮਜ਼ਾਕ ਕਰ ਗਿਆ।
ਵਾਹ ਵਾਹ, ਮੰਮੀ ਨੇ ਜੈਸ਼ਵੀਕ ਤੋਂ ਬਚਾ ਕੇ ਰੱਖ ਲਿਆ, ਨਹੀਂ ਤਾਂ ਕੰਮ ਹੋ ਚੱਲਿਆ ਸੀ ਖਰਾਬ।
ਸਰੋਂ ਦੇ ਤੇਲ ਦਾ ਡੱਬਾ, ਡੱਬਾ ਡੱਬਾ ਵੀ ਦੋਸਤੋ ਮੋਗੇ ਮੋਗੇ ਸਾਈਡ ਦਾ ਸਰੋਂ ਦਾ ਸ਼ਿਵ ਆਇਲ ਡੱਬਾ। ਹੱਥ ਬਚਾ ਲਈ ਕਿਤੇ ਗਿਫਟ ਤੇ ਚੱਕਰ ਚ ਉਂਗਲ ਵੱਢੀ ਜਾਵੇ। ਚਾਕੂ ਵੀ ਤਿੱਖਾ ਲੈ ਆਈ ਤੂੰ ਬਾਹਲਾ।
ਹੂੰ,
ਲੈ
ਓਹੋ, ਆ ਤਾਂ ਸੱਚੀ ਮਜ਼ਾਕ ਹੀ ਲੱਗਦਾ ਜਿਵੇਂ ਕਿਸੇ ਨੇ ਕੀਤਾ ਹੁੰਦਾ।
ਆਹ ਦੇਖ ਲਓ ਦੋਸਤੋ, ਡੱਬੇ 'ਚ ਫਿਰ ਡੱਬਾ।
ਹਾਏ ਹਾਏ, ਖੋਲੀ ਵੀ ਆਪਾਂ ਲਾਈਵ ਹੀ ਜਾਂਦੇ, ਲਾਈਵ ਜਾਂਦੇ ਆ।
ਇਹ ਜੇ ਅੱਗੇ ਵੀ ਆਪਾਂ ਨੂੰ ਪਤਾ ਉਹ ਕਿੰਨੇ ਭੇਜਿਆ ਸੀ, ਸ਼ੂਜ਼ ਭੇਜੇ ਸੀਗੇ, ਉਹ ਵੀ ਮਤਲਬ ਕਿ ਉਹ ਬਹੁਤ।
ਉਹਨਾਂ ਨੇ ਤਾਂ ਨੰਬਰ ਨੰਬਰ ਲਿਖਿਆ ਸੀ। ਚੱਲ
ਹਾਂ ਦੋਸਤੋ, ਤੁਹਾਡਾ ਬਹੁਤ ਬਹੁਤ ਧੰਨਵਾਦ।
ਇਧਰੋਂ।
ਹੈ ਤਾਂ ਮੈਨੂੰ ਤਾਂ ਲੱਗਦਾ ਪ੍ਰੈਂਕ ਹੀ ਕੀਤਾ ਹੋਊਗਾ ਪਾਉਣ ਵਿੱਚ,
ਹਾਂ, ਮੈਨੂੰ ਲੱਗਦਾ ਮਹੀਨਾ ਦਾ ਅਪ੍ਰੈਲ ਦਾ ਚੱਲਦਾ, ਪਰ ਜੋ ਅਪ੍ਰੈਲ ਫੂਲ ਤਾਂ ਚਲੋ ਲੰਘ ਗਿਆ ਭਾਵੇਂ, ਪਰ ਕੀ ਪਤਾ।
ਡਰ ਵੀ ਲੱਗਦਾ ਮੂੰਹ ਪਰਾਂ ਕਰਕੇ ਖੋਲੀ।
ਨਹੀਂ, ਆਪਣੇ ਕੋਲੇ ਸੀਸੀਟੀਵੀ ਕੈਮਰੇ 'ਚ ਫੋਟੋਆਂ ਹੈਗੀਆਂ, ਐਵੇਂ ਥੋੜੀ ਹੁੰਦਾ ਕੁਛ।
ਨਾਲੇ ਜਿਹੜਾ ਬੰਦਾ ਘਰੇ ਚੱਲ ਕੇ ਆਇਆ ਕੋਈ ਗਲਤ ਚੀਜ਼ ਤਾਂ ਦੇ ਕੇ ਨਹੀਂ ਗਿਆ ਹੋਣਾ।
ਹਾਂ, ਨਹੀਂ, ਕਿਉਂਕਿ ਆਪਾਂ ਜੇ ਘਰੇ ਹੁੰਦੇ ਤਾਂ ਆਪਾਂ ਉਦੋਂ ਹੀ ਖੋਲ ਵੀ ਲੈਣਾ ਸੀਗਾ ਉਹਨਾਂ ਦੇ ਸਾਹਮਣੇ ਹੀ, ਤੇ ਉਹ ਤਾਂ ਮੰਮੀ ਕਰਕੇ ਵੀ ਨਹੀਂ ਖੋਲਿਆ ਆਪਾਂ।
ਹਾਂ ਅੱਜ ਤਾਂ ਫਿਰ ਲੈ
ਓਹੋ, ਮੈਂ ਤਾਂ ਕਿਹਾ ਕਿਤੇ ਹੁਣ ਨਿਕਲਿਆ ਆਊਗੀ ਚੀਜ਼ ਕੋਈ।
ਫਿਰ ਦੋਸਤ ਡੱਬਾ,
ਆਹ ਤਾਂ ਮੈਨੂੰ ਲੱਗਦਾ
ਮੈਨੂੰ ਲੱਗਦਾ ਪਤਾ ਨਹੀਂ ਕੀ ਬਣਨਾ।
ਤੇ ਮੈਨੂੰ ਖੋਲਣ ਦੇ ਕੀ ਤਾਂ ਹੁਣ ਤਾਂ ਪੱਕਾ ਚੀਜ਼ ਨਿਕਲੀ ਆਊਗੀ, ਡੱਬਾ ਛੋਟਾ ਹੀ ਆ ਗਿਆ।
ਤੂੰ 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 ਖੋਲ, ਤੂੰ ਖੋਲ।
ਹਾਂ, ਆ ਲਓ ਲਓ। ਹਮ, ਹੁਣ ਆ ਗਈ ਪਈ ਚੀਜ਼ ਪੱਕਾ ਜਿਹੜੀ ਵੀ ਹੈਗੀ ਆ।
ਇੱਕ ਮਿੰਟ,
ਆ ਚੱਲੀ ਆ ਦੋਸਤੋ। ਤੇ ਲਓ ਜੀ,
ਲੈ ਗਾਂ ਦੋ ਡੱਬੇ ਦੋ। ਮੈਨੂੰ ਲੱਗਦਾ ਵੀ ਇਹਦਾ ਮਤਲਬ ਇਹ ਤਾਂ ਹੈਗਾ ਵੀ ਦੋ ਗਿਫਟ ਹੋਣਗੇ, ਜਾਂ ਤੇਰਾ ਜਾਂ ਮੇਰਾ,
ਹੁਣ ਇਹਦੇ ਵਿੱਚ ਵੀ ਡੱਬਾ ਨਾ ਨਿਕਲ ਆਵੇ ਕਿਤੇ ਫੇਰ।
ਜਾਂ ਜਾਂ ਆਪਾਂ ਦੋ ਜਣਿਆਂ ਨੂੰ ਬੁੱਧੂ ਬਣਾਇਆ ਹੋਊਗਾ। ਤਾਂ ਤੂੰ ਕਿਹੜੀ ਲੈਣੀ? ਤੂੰ ਆਹ ਖੋਲ, ਮੈਂ ਆਪਦੀ ਖੋਲਦਾ। ਚੱਲ ਹੈਂ ਦੋਸਤੋ, ਵੀਡੀਓ ਨਾਲ ਬਣੇ ਰਹੋ, ਬੜੀ ਇੰਟਰਸਟਿੰਗ ਹੋ ਗਈ ਗੱਲ ਤਾਂ।
ਹੁਣ ਕੀ ਪਤਾ ਉਹ ਮੇਰੀ ਹੋਵੇ ਚੀਜ਼।
ਡੱਬਾ ਦੇ ਵਿੱਚ ਯਾਰ ਤਕੜੇ ਨਿਕਲ ਰਿਹਾ ਡੱਬਾ ਵੇਖੀ। ਵਾਓ ਦੋਸਤੋ,
ਅੱਛਾ, ਤੁਸੀਂ ਖੋਲ ਲਿਆ, ਮੇਰੇ ਹੀ
ਦੋਸਤੋ ਇਧਰ ਦੇਖੋ ਤੁਸੀਂ ਤੇ ਵਿੱਚੋਂ ਦੇਖਦੇ ਆਂ।
ਉੱਤੋਂ ਡੱਬਾ ਹੀ ਜਦੋਂ। ਵਾਓ, ਵਾਚ ਆ ਤੁਹਾਡੀ। ਮੇਰੇ ਪਤਾ ਨਹੀਂ ਕੀ ਹੋਊਗਾ।
ਦੋਸਤੋ ਤੁਹਾਡਾ ਸ਼ੁਕਰਾਨਾ ਕਿਵੇਂ ਕਰਾਂਗੇ ਅਸੀਂ? ਮੈਨੂੰ ਤਾਂ ਬਾਹਰ ਰੋਣ ਆ ਰਿਹਾ ਸੱਚੀ।
ਵਾਓ,
ਇੰਨਾ ਤੁਸੀਂ ਪਿਆਰ ਕਰਦੇ ਹੋ ਦੋਸਤੋ, thank you ਤੁਹਾਡਾ, ਇੰਨਾ ਤੁਸੀਂ ਪਿਆਰ ਕਰਦੇ ਹੋ, ਕਿਵੇਂ ਤੁਹਾਡਾ ਸ਼ੁਕਰਾਨਾ ਅਸੀਂ ਕਰਾਂਗੇ?
ਬਹੁਤ ਬਹੁਤ ਧੰਨ।
ਕੀ ਨਿਕਲਿਆ ਵਿੱਚ?
ਆਹ ਵੇਖ ਲਾ ਮੈਂ ਘੜੀ ਘੜੀ ਘੜੀ,
ਮੇਰਾ ਤਾਂ ਖੋਲਦਾ ਨਹੀਂ ਪਿਆ, ਮੈਨੂੰ ਵੀ ਹੁਣ ਕਾਹਲੀ ਹੋ ਗਈ, ਮੈਨੂੰ ਵੀ ਕੁਛ ਹੈ
ਨਾਮ ਹੀ ਨਹੀਂ ਦੱਸ ਕੇ ਗਿਆ, ਨਾਮ ਹੀ ਨਹੀਂ ਦੱਸ ਕੇ ਗਿਆ
ਵਿੱਚ ਨਹੀਂ ਹੈਗਾ ਕੁਛ ਇਹਦੇ।
ਨਾ। ਵਿੱਚ ਵਿੱਚ ਕੁਛ ਨਹੀਂ ਇਹਦੇ ਤਾਂ, ਦੇਖਾਂ ਮੈਂ ਨਾ।
ਆ ਮੇਰੇ ਕੋਲ ਵੀ ਆਹੀ ਡੱਬਾ ਆ ਗਿਆ ਟੋਮੀ ਦਾ ਹੀ। ਲਓ ਸੰਧੂ ਸਾਹਿਬ, ਇਹਦੇ ਚ ਹੈਗੀ ਪਰਚੀ। ਇੱਧਰ ਪਰਚੀ ਨਿਕਲ ਆਈ ਹੈ।
ਲੈ ਆਹ ਦੇਖ ਲਓ ਦੋਸਤੋ।
ਲਓ ਜੀ, thank you ਜੀ, thank you so much. ਜੇ ਕਿ ਜਿਹੜੇ ਵੀ ਭੈਣ ਭਰਾ ਨੇ ਭੇਜਿਆ, ਆਪਾਂ ਉੱਤੇ ਆ ਪਰਚੀ ਦੇ ਵਿੱਚ ਹੁਣ ਲਿਖਿਆ ਹੋਊਗਾ ਨਾਮ ਨੂੰ ਹਨਾ।
ਹੈਲੋ ਵੀਰ ਜੀ ਐਂਡ ਦੀਦੀ ਜੀ, ਅਸੀਂ ਤੁਹਾਡਾ ਬਹੁਤ ਵੱਡੇ ਫੈਨ ਹਾਂ। ਵਾਹਿਗੁਰੂ ਤੁਹਾਨੂੰ ਬਹੁਤ ਤਰੱਕੀਆਂ ਦੇਵੇ। We have the Australia, please accept my gift from.
ਇਹਦੇ ਤੇ ਨਾਮ ਲਿਖਿਆ ਜੀ ਅਮਨਪ੍ਰੀਤ ਕੌਰ, ਆਸਟ੍ਰੇਲੀਆ ਤੋਂ ਨੇ। ਤੇ ਬਹੁਤ ਬਹੁਤ ਧੰਨਵਾਦ ਜੀ, ਐਡਾ ਸੋਹਣਾ ਗਿਫਟ ਭੇਜਿਆ। ਤੇ ਇੰਨੇ ਜੋਗੇ ਅਸੀਂ ਹੈ ਨਹੀਂ ਸੀ ਜਿੰਨੇ ਜੋਗੇ, ਮਤਲਬ ਕਿ ਗਿਫਟ ਤੁਸੀਂ ਭੇਜਦੇ ਹੋ ਹਨਾ, ਭਾਵੇਂ ਛੋਟਾ ਵੱਡਾ ਕੋਈ ਵੀ ਹੈ, ਗਿਫਟ ਤਾਂ ਗਿਫਟ ਹੀ ਹੁੰਦਾ। ਤੇ ਬਹੁਤ ਹੀ ਵੱਡਾ ਗਿਫਟ ਭੇਜਿਆ।
ਤੇ ਦੋਸਤੋ, ਮਤਲਬ ਕਿ ਛੇ ਸੱਤ ਸੌ ਡਾਲਰ ਕਹਿਣਾ ਬਹੁਤ ਮਤਲਬ ਕਿਸੇ ਵਾਸਤੇ ਕੱਢਣੇ ਬਹੁਤ ਵੱਡੀ ਗੱਲ ਆ। ਤੇ ਬਾਕੀ ਇਹ ਸਾਰਾ ਪੋਸੀਬਲ ਦੋਸਤੋ ਤੁਹਾਡੇ ਕਰਕੇ ਹੀ ਹੋਇਆ।
ਹਾਂਜੀ।
ਤੇ ਬਹੁਤ ਬਹੁਤ ਧੰਨਵਾਦ ਦੋਸਤੋ ਤੁਹਾਡਾ। ਤੇ ਕਿਵੇਂ ਸ਼ਬਦਾਂ ਦੇ ਵਿੱਚ ਬਿਆਨ ਹੀ ਨਹੀਂ ਕਰ ਸਕਦੇ।
ਤੇ ਬਾਕੀ ਤੁਸੀਂ ਕੀ
ਗਿਫਟ ਗਿਫਟ ਤਾਂ ਚਾਹੇ ਸਾਨੂੰ ਆ ਫੁੱਲ ਵੀ ਕੋਈ ਭੇਜ ਦੂਗਾ, ਉਹਦਾ ਵੀ ਮਤਲਬ ਕਿ ਅਸੀਂ
ਹਾਂਜੀ, ਸਾਨੂੰ ਜਿਹੜਾ ਕਿ ਸਾਨੂੰ ਬਸ ਇੰਨਾ ਹੀ ਕਹਿ ਦੂਗਾ ਵੀ ਅਸੀਂ ਤੁਹਾਨੂੰ ਮਤਲਬ ਤੁਸੀਂ ਸਾਨੂੰ ਵਧੀਆ ਲੱਗਦੇ ਹੋ, ਤੇ ਇਸ ਤੋਂ ਵੱਡਾ ਗਿਫਟ ਕੋਈ ਹੋ ਹੀ ਨਹੀਂ ਸਕਦਾ।
ਹੋ ਹੀ ਨਹੀਂ ਸਕਦਾ ਜੀ। ਕੋਈ ਵੱਡਾ ਮੈਟਰ ਨਹੀਂ, ਕੋਈ ਛੋਟਾ ਨਹੀਂ। ਸਾਡੇ ਵਾਸਤੇ ਤਾਂ ਦੋਸਤੋ ਤੁਸੀਂ ਸਾਰੇ ਹੀ ਇੱਕੋ ਜਿਹੇ ਹੋ ਤੇ ਸਾਨੂੰ ਦੇਖਦੇ ਹੋ, ਇਹ ਸਾਡੇ ਵਾਸਤੇ ਬਹੁਤ ਵੱਡਾ ਗਿਫਟ ਆ।
ਹਾਂਜੀ ਹਾਂਜੀ,
ਤੇ ਪਰਮਾਤਮਾ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖਿਓ।
ਬਿਲਕੁਲ ਜੀ।